ਸੋ ਅੱਜ ਲਾਸਟ ਦਿਨ ਸੀ battlefield six ਦੇ ਓਪਨ ਬੇਟਾ ਦਾ ਤੇ ਮੈਂ ਦੋ ਦਿਨਾਂ ਤੋਂ ਖੇਡ ਰਿਹਾ ਤੇ ਇਹ ਆ ਮੇਰਾ ਰਿਵਿਊ, ਕਿੱਦਾਂ ਦੀ ਮੈਨੂੰ ਲੱਗੀ ਵੀਡੀਓ ਗੇਮ ਇਹ। ਸੋ Call of Duty ਤੋਂ ਆ ਕੇ ਮੈਨੂੰ ਪਹਿਲਾਂ ਤਾਂ ਬਹੁਤ ਚੀਜ਼ਾਂ ਲਰਨ ਕਰਨੀਆਂ ਪਈਆਂ, ਕਿਉਂਕਿ Battlefield ਬਹੁਤ ਜ਼ਿਆਦਾ ਡਿਫਰੈਂਟ ਆ Call of Duty ਤੋਂ। ਜਿਵੇਂ Call of Duty 'ਚ ਆਪਾਂ ਸਿੱਧਾ ਰਨ ਐਂਡ ਗਨ ਕਰ ਸਕਦੇ ਹਾਂ, ਮੈਪਸ ਆ ਜਿਹੜੇ ਛੋਟੇ ਹੁੰਦੇ ਆ, ਉਹ ਇਹਦੇ 'ਚ ਨਹੀਂ ਗੇ। ਇਹ 'ਚ ਕਾਫੀ ਚੀਜ਼ਾਂ ਆਪਾਂ ਨੂੰ ਸਿੱਖਣੀਆਂ ਪੈਂਦੀਆਂ, ਇੱਕ ਲਰਨਿੰਗ ਕਰਵ ਆ। ਆਪਣਾ ਜਿਹੜਾ ਆਪਰੇਟਰ ਆ, ਉਹਦੀ ਹਰੇਕ ਦੀ ਇੱਕ ਅੱਡ ਅੱਡ ਖੂਬੀ ਆ, ਉਹਨੂੰ ਅੱਡ ਅੱਡ ਗੈਜਟ ਦਿੱਤੇ ਜਾਂਦੇ ਆ ਉਹਦੀ ਕਲਾਸ ਦੇ ਹਿਸਾਬ ਨਾਲ। ਉਹਨਾਂ ਗੈਜਟਾਂ ਦੇ ਨਾਲ ਜਾਂ ਤੁਸੀਂ ਜਿੱਦਾਂ ਕੋਈ ਵਹੀਕਲ ਆ, ਟੈਂਕ ਵਗੈਰਾ, ਉਹਨੂੰ ਰਿਪੇਅਰ ਕਰ ਸਕਦੇ ਆ ਜਾਂ ਰਿਵਾਈਵ ਕਰ ਸਕਦੇ ਆ ਈਜ਼ੀਲੀ ਜਿਹੜੇ ਆਪਣੇ ਸਾਥੀ ਹੁੰਦੇ ਆ ਉਹਨਾਂ ਨੂੰ। ਉਹ ਡਿਪੈਂਡ ਆ ਤੁਸੀਂ ਕਿਹੜਾ ਆਪਰੇਟਰ ਚੂਜ਼ ਕਰਦੇ ਆ। ਦੂਜਾ ਗਨ ਪਲੇ ਵੀ ਮੈਨੂੰ ਕਾਫੀ ਡਿਫਰੈਂਟ ਲੱਗਾ Call of Duty ਤੋਂ। ਜਿਵੇਂ ਕਿ ਮੈਂ ਸਨਾਈਪਰ ਯੂਜ਼ ਕੀਤੀ, ਇਹ 'ਚ ਇੰਨੀ ਪਾਵਰਫੁਲ ਨਹੀਂ ਗੀ। ਹਾਲਾਂਕਿ ਓਪਨ ਬੇਟਾ ਮੇ ਬੀ ਬਾਅਦ 'ਚ ਚੇਂਜ ਹੋ ਜੇ ਜਦੋਂ ਫੁੱਲ ਗੇਮ ਰਿਲੀਜ਼ ਹੋਊ, ਪਰ ਸਨਾਈਪਰ ਇੰਨੀ ਜ਼ਿਆਦਾ ਪਾਵਰਫੁਲ ਨਹੀਂ। ਹਾਂ, ਸਨਾਈਪਰ ਨਾਲੋਂ ਵਧੀਆ ਮੈਂ ਰੌਕਟ ਲਾਂਚਰ ਨਾਲ ਮੈਨੂੰ ਕਈ ਸ਼ਾਟ ਲੱਗੇ, ਕਿਉਂਕਿ ਰੌਕਟ ਲਾਂਚਰ ਜੇ ਸਿੱਧਾ ਬੰਦੇ ਦੇ ਵੱਜੂ ਤਾਂ ਕਿੱਲ ਹੀ ਆ, ਬਟ ਜੇ ਤੁਸੀਂ ਉਹਦੇ ਆਸੇ-ਪਾਸੇ ਸਿੱਟਦੇ ਹੋ ਫਿਰ ਰੌਕਟ ਲਾਂਚਰ ਵੀ ਇੰਨਾ ਜ਼ਿਆਦਾ ਪਾਵਰਫੁਲ ਨਹੀਂ। ਸ਼ਾਟਗਨ ਇਹ 'ਚ ਕਾਫੀ ਜ਼ਿਆਦਾ ਪਾਵਰਫੁਲ ਆ, ਉਹ ਸ਼ਾਰਟ ਰੇਂਜ ਤੋਂ ਲੈ ਕੇ ਥੋੜ੍ਹੀ ਬਹੁਤੀ ਦੂਰੀ ਤੱਕ ਵੀ ਮਾਰ ਕਰਦੀ ਆ। ਅਤੇ ਐਲ ਐਮ ਜੀ ਓਕੇ ਆ, ਬਸ ਉਹ ਇਹ ਆ ਵੀ ਗੋਲੀਆਂ ਬਹੁਤ ਛੇਤੀ ਮੁੱਕਦੀਆਂ ਅਤੇ ਮੈਨੂੰ ਪਹਿਲਾਂ ਪਤਾ ਨਹੀਂ ਸੀ ਕਿ ਆਪਾਂ ਨੂੰ ਹੋਰ ਕਿਸੇ ਆਪਰੇਟਰ ਦੇ ਨਾਲ ਰਹਿਣਾ ਪੈਂਦਾ ਗਾ ਐਮਓ ਲੈਣ ਲਈ। ਅਤੇ ਐਸ ਐਮ ਜੀ ਠੀਕ ਠਾਕ ਹੀ ਆ, ਉਹ ਕੋਈ ਏਡੀ ਵਧੀਆ ਨਹੀਂ ਲੱਗੀ। ਹਾਲੇ ਤੱਕ ਇਹੀ ਵੈਪਨਸ ਆ ਜੋ ਮੈਂ ਯੂਜ਼ ਕਰੇ ਆ। ਅਤੇ ਜੇ ਆਪਾਂ Call of Duty ਨਾਲ ਕੰਪੇਅਰ ਕਰੀਏ ਤਾਂ ਇਹਦੇ 'ਚ ਆਪਾਂ ਨੂੰ ਬਹੁਤ ਜ਼ਿਆਦਾ ਸਟ੍ਰੈਟਜੀ ਨਾਲ ਖੇਡਣਾ ਪੈਂਦਾ ਹੈਗਾ, ਕਵਰ ਲੈ ਲੈ ਕੇ ਤੁਹਾਨੂੰ ਜਾਣਾ ਪੈਂਦਾ, ਤੁਸੀਂ ਐ ਨਹੀਂ ਵੀ ਓਪਨ ਦੇ ਵਿੱਚ ਭੱਜ ਸਕਦੇ ਹੋ। ਗ੍ਰਾਫਿਕਸ ਮੈਨੂੰ ਠੀਕ ਠਾਕ ਹੀ ਲੱਗੇ ਦੋ ਹਜ਼ਾਰ ਪੱਚੀ ਦੀ ਗੇਮ ਦੇ ਹਿਸਾਬ ਨਾਲ, ਐਡਾ ਕੋਈ ਨੈਕਸਟ ਜੈਨ ਨਹੀਂ ਲੱਗਿਆ ਹੈਗਾ, ਪਰ ਓਕੇ ਆ। ਮੈਂ ਆਪਣੇ ਪੀ ਸੀ ਤੇ ਫੋਰ ਕੇ ਤੇ ਖੇਡ ਰਿਹਾ ਗਾ ਅਲਟਰਾ ਗ੍ਰਾਫਿਕਸ ਤੇ ਸੈੱਟ ਕਰਕੇ, ਤੇ ਮੈਨੂੰ ਹੰਡਰਡ ਪਲੱਸ ਐਫ ਪੀ ਐਸ ਮਿਲੀ ਜਾਂਦੇ ਆ। ਸੋ ਗੁੱਡ ਆਪਟੀਮਾਈਜੇਸ਼ਨ ਵਧੀਆ ਹੈਗੀ, ਬਟ ਗ੍ਰਾਫਿਕਸ ਐਡੇ ਨੈਕਸਟ ਲੈਵਲ ਨਹੀਂ ਗੇ। ਤੇ ਬਾਕੀ ਇਹ ਨਵੀਂ ਚੀਜ਼ ਆ, ਜੇ ਤੁਸੀਂ Call of Duty ਤੋਂ ਆ ਰਹੇ ਹੋ ਤਾਂ ਤੁਹਾਨੂੰ ਥੋੜ੍ਹਾ ਸਿੱਖਣਾ ਪਊਗਾ ਇਹਨੂੰ ਖੇਡਣ ਲਈ, ਥੋੜ੍ਹਾ ਜਿਹਾ ਲਰਨਿੰਗ ਕਰਵ ਆ, ਬਟ ਫਨ ਆ ਜੇ ਆਪਾਂ ਫਰੈਂਡਸ ਨਾਲ ਖੇਡਦੇ ਹਾਂ ਤਾਂ। ਓਵਰਆਲ ਵਧੀਆ ਗੇਮ ਲੱਗੀ ਮੈਨੂੰ, maybe I'll buy it in the future. Hope ਤੁਹਾਨੂੰ ਇਹ ਰਿਵਿਊ ਵਧੀਆ ਲੱਗਿਆ ਹੋਊਗਾ ਪੰਜਾਬੀ ਦੇ ਵਿੱਚ। ਇਹ ਚੈਨਲ ਪੂਰਾ ਗੇਮਿੰਗ ਦੇ ਲਈ ਡੈਡੀਕੇਟਡ ਆ। ਇਹ 'ਤੇ ਆਪਾਂ ਗੇਮ ਦੇ ਰਿਵਿਊਜ਼, ਉਹਨਾਂ ਤੇ ਹੋਰ ਵੀਡੀਓਜ਼ ਤੇ ਲਾਈਵ ਸਟ੍ਰੀਮ ਵੀ ਕਰਦੇ ਹਾਂ ਗੇਮ ਪਲੇ ਦਾ। ਇਹੋ ਜਿਹੀਆਂ ਹੋਰ ਵੀਡੀਓਜ਼ ਜਾਂ ਲਾਈਵ ਸਟ੍ਰੀਮ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।
Secured.